ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਮਲਕੀਤ ਸਿੰਘ, ਪਿੰਡ ਬਾਧਾ, ਜ਼ਿਲ੍ਹਾ ਜ਼ਿਲ੍ਹਾ ਫਾਜ਼ਿਲਕਾ ਤੋਂ। ਸਭ ਤੋਂ ਪਹਿਲਾਂ ਕਿਸਾਨ ਵੀਰੋ, ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਸਭ ਤੋਂ ਪਹਿਲਾਂ ਤੁਸੀਂ ਜੋ ਮੇਰਾ YouTube channel ਹੈ fazilka farming, ਉਸ ਨੂੰ ਲਾਈਕ ਔਰ ਸਬਸਕ੍ਰਾਈਬ ਕਰੋ ਔਰ ਘੰਟੀ ਵਾਲਾ ਬਟਨ ਦੱਬ ਲਓ ਤਾਂ ਜੋ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਹੋਵੇ। ਕਿਸਾਨ ਵੀਰੋ, ਅੱਜ ਇੱਕ ਇੱਕ ਸੌਰੀ ਦੋ ਫਰਵਰੀ ਨੂੰ ਆਪਾਂ ਜਿਹੜਾ ਆਪਣੇ ਖੇਤ ਵਿੱਚ ਮੋਟਰ ਦਾ ਤੇ ਨਹਿਰ ਦਾ ਰਲਵਾਂ ਪਾਣੀ ਲਾ ਰਹੇ ਹਾਂ, ਕਿਉਂਕਿ ਨਹਿਰ ਦਾ ਪਾਣੀ ਡਾਊਨ ਹੋ ਗਿਆ ਸੀਗਾ। ਰਾਤ ਨੂੰ ਆਪਾਂ ਸਾਰਾ ਨਹਿਰ ਦਾ ਪਾਣੀ ਚਲਾਇਆ ਸੀ ਤੇ ਹੁਣ ਆਪਾਂ ਮੋਟਰ ਦਾ ਪਾਣੀ ਨਾਲ ਚਲਾ ਰਹੇ ਹਾਂ। ਪਾ ਦਿਓ ਵਿੱਚ, ਉਧਰ ਲੈ ਜਾਓ। ਤਾਂ ਇਹਦੇ ਵਿੱਚ ਆਪਾਂ ਜਿਹੜਾ ਆਪਣੇ ਖੇਤ ਵਿੱਚ ਜਿਹੜੀ ਆਪਾਂ ਨੂੰ ਸੁੰਡੀ ਦੀ ਸਮੱਸਿਆ ਜਿਹੜੀ ਆਉਂਦੀ ਹੈ ਗੁਲਾਬੀ ਸੁੰਡੀ ਦੇ ਲਈ, ਉਹਦੇ ਲਈ ਆਪਾਂ ਇਹਦੇ ਵਿੱਚ ਬਵੇਰੀਆ ਬੇਸੀਆਨਾ ਤੇ ਮੈਟਾਰਿਜ਼ਮ ਐਨੀਸਪਲੋਈ ਜਿਹੜਾ ਉਹ ਆਪਾਂ ਦੋਨੋਂ ਜਿਹੜੇ ਮਿਲਾ ਕੇ ਉਹ ਆਪਾਂ ਪਾਣੀ ਦੇ ਨਾਲ ਚਲਾ ਰਹੇ ਹਾਂ। ਤਾਂ ਤੁਸੀਂ ਹੁਣ ਇੱਥੇ ਵੇਖ ਸਕਦੇ ਹੋ ਵੀ ਅਸੀਂ ਦੂਜੇ ਡਰਮ ਦੇ ਵਿੱਚੋਂ ਜਿਹੜਾ ਉਹ ਮੈਟਾਰਿਜ਼ਮ ਜਿਹੜਾ ਉਹ ਕੱਢਿਆ, ਮੈਟਾਰਿਜ਼ਮ ਐਨੀਸਪਲੋਈ, ਉਹਦੇ ਚੋਂ ਬਵੇਰੀਆ ਬੇਸੀਆਨਾ ਪਰਲੇ ਡਰਮ 'ਚ ਸੀਗਾ। ਤਾਂ ਦੋਨਾਂ ਨੂੰ ਕੱਢ ਕੇ ਅਸੀਂ ਦੇਖੋ, ਇਹ ਘੋਲ ਬਿਲਕੁਲ ਤਿਆਰ ਹੈ। ਤੁਸੀਂ ਇਹ ਝੱਗ ਵੇਖ ਸਕਦੇ ਹੋ। ਤਾਂ ਇਹਦੇ ਵਿੱਚ ਵਿਖਾਓ, ਇਹ ਝੱਗ ਇਸ ਤਰ੍ਹਾਂ ਦੀ ਬਣੀ ਹੋਈ ਹੈ, ਤਾਂ ਇਹ ਬਿਲਕੁਲ ਤਿਆਰ ਹੈ। ਤੇ ਲਿਆਓ ਜੀ, ਤੇ ਇਹਨੂੰ ਅਸੀਂ ਹੁਣ ਆਪਣੇ ਖੇਤ ਵਿੱਚ ਜਿਹੜਾ ਉਹ ਇਹਦੇ ਵਿੱਚ ਮਿਲਾ ਰਹੇ ਹਾਂ ਡਰਮ ਦੇ ਵਿੱਚ। ਤੇ ਇਸ ਤਰ੍ਹਾਂ ਅਸੀਂ ਡਰਮ ਦੇ ਅੱਗੇ ਟੂਟੀ ਲਾਈ ਹੋਈ ਹੈ ਤੇ ਇੱਥੋਂ ਹੌਲੀ ਹੌਲੀ ਇਹ ਦੂਜੇ ਪਾਣੀ ਦੇ ਨਾਲ ਮਿਕਸ ਹੋ ਕੇ, ਜਿਹੜਾ ਮੋਟਰ ਦੇ ਪਾਣੀ ਔਰ ਨਹਿਰੀ ਪਾਣੀ ਦੇ ਨਾਲ ਮਿਕਸ ਹੋ ਕੇ ਖੇਤ ਵਿੱਚ ਜਾਵੇਗਾ। ਤਾਂ ਨਾਲ ਹੀ ਨਾਲ ਅਸੀਂ ਜਿਹੜਾ ਹੈਗਾ ਜਿਹੜਾ ਅਸੀਂ ਗੁੜ ਜਲ ਅੰਮ੍ਰਿਤ, ਜਿਹੜਾ ਕਿ ਗਾਵਾਂ ਦੇ ਗੋਹੇ ਤੋਂ ਔਰ ਉਹਨਾਂ ਦੇ ਪਿਸ਼ਾਬ ਤੋਂ ਤੇ ਗੁੜ ਤੋਂ ਤਿਆਰ ਕਰਦੇ ਹਾਂ, ਆ ਨਾਲ ਦੀ ਨਾਲ ਖੇਤ ਵਿੱਚ ਉਹ ਵੀ ਚੱਲ ਰਿਹਾ। ਤਾਂ ਇਹਦੇ ਨਾਲ ਕੀ ਹੈ, ਇੱਕ ਤਾਂ ਪਰਾਲੀ ਜਲਦੀ ਗਲੂਗੀ, ਜ਼ਮੀਨ ਦੇ ਵਿੱਚ ਜੈਵਿਕ ਮਾਦਾ ਵਧੂਗਾ ਤੇ ਅਸੀਂ ਬਾਜ਼ਾਰ ਤੋਂ ਲਿਆ ਕੇ ਜਿਹੜੇ ਇਹ ਜੈਵਿਕ ਕਾਰਬਨ ਜੈਵਿਕ ਜਿਹੜੇ ਪ੍ਰੋਡਕਟ ਨੇ ਲਿਆ ਕੇ ਮਹਿੰਗੇ ਮਹਿੰਗੇ ਜਿਹੜੇ ਉਹ ਪਾ ਰਹੇ ਹਾਂ, ਅਸੀਂ ਉਸ ਲੁੱਟ ਤੋਂ ਬਚਾਂਗੇ, ਸਾਡਾ ਪੈਸਾ ਬਚੇਗਾ। ਕਿਉਂਕਿ ਗਾ ਕਿਉਂਕਿ ਗਾਵਾਂ ਤਾਂ ਹਰ ਇੱਕ ਜਿਹੜੇ ਜਾਂ ਮੱਝਾਂ ਜਿਹੜੀਆਂ ਹੈਗੀਆਂ ਨੇ ਹਰ ਇੱਕ ਕਿਸਾਨ ਦੇ ਘਰ ਵਿੱਚ ਹੁੰਦੀਆਂ ਨੇ। ਤਾਂ ਉਹਦੇ ਲਈ ਅਸੀਂ ਜਿਹੜਾ ਇਹ ਨਾਲ ਦੀ ਨਾਲ ਕਰ ਰਹੇ ਹਾਂ ਤੇ ਨਾਲ ਦੀ ਨਾਲ ਅਸੀਂ ਮੋਟਰ ਦੇ ਪਾਣੀ ਨਾਲ, ਇੱਧਰੋਂ ਨਹਿਰੀ ਪਾਣੀ ਆ ਰਿਹਾ, ਅਸੀਂ ਨਹਿਰੀ ਪਾਣੀ ਮਿਕਸ ਕਰਕੇ ਕਣਕ ਨੂੰ ਲਾ ਰਹੇ ਹਾਂ। ਤਾਂ ਕਿਸਾਨ ਵੀਰੋ, ਇਹ ਜਿਹੜੇ ਇਹਦੇ ਨਾਲ ਸਾਡਾ ਜ਼ਮੀਨ ਵਿੱਚ ਜੈਵਿਕ ਮਾਦਾ ਵੀ ਵੱਧ ਗਿਆ ਤੇ ਸਿਉਂਕ ਦੀ ਸਮੱਸਿਆ ਵੀ ਜਿਹੜੀ ਹੈ ਉਹ ਹੱਲ ਹੋ ਜਾਏਗੀ। ਤੇ ਨਾਲ ਜਿਹੜਾ ਅਸੀਂ ਮੈਟਾਰਿਜ਼ਮ ਐਨੀਸਪਲੋਈ ਤੇ ਬਵੇਰੀਆ ਬੇਸੀਆਨਾ ਦੋਨਾਂ ਨੂੰ ਮਿਲਾ ਕੇ ਵਰਤਿਆ, ਤਾਂ ਉਹਦੇ ਨਾਲ ਸਾਡਾ ਸਿਉਂਕ ਤੇ ਸੁੰਡੀ ਦੀ ਸਮੱਸਿਆ ਦੋਵੇਂ ਹੱਲ ਹੋ ਜਾ ਹੋ ਜਾਣਗੀਆਂ, ਕਿਉਂਕਿ ਇਹ ਬਹੁਤ ਹੀ ਸਸਤਾ ਮਿਕਸਚਰ ਪੈਂਦਾ, ਤਾਂ ਇਹਦੇ ਲਈ ਸਾਡੀ ਜੇਬ ਤੇ ਕੋਈ ਜ਼ਿਆਦਾ ਖਰਚਾ ਨਹੀਂ ਪਵੇਗਾ। ਲਗਭਗ ਤੀਹ ਚਾਲੀ ਰੁਪਏ ਦੇ ਵਿੱਚ ਜਿਹੜੀ ਆ ਗੁਲਾਬੀ ਸੁੰਡੀ ਤੇ ਸਿਉਂਕ ਉਹ ਸਾਡੀ ਏਕੜ ਦੀ ਕੰਟਰੋਲ ਹੋ ਜਾਏਗੀ। ਅਸੀਂ ਜਿਸ ਤਰ੍ਹਾਂ ਦਸ ਦਸ ਲੀਟਰ ਦੋਨਾਂ ਡਰਮਾਂ ਚੋਂ ਲਿਆ, ਤਾਂ ਵੀਹ ਲੀਟਰ ਹੀ ਇੱਕ ਜਿਹੜਾ ਘੋਲ ਹੈ ਉਹ ਇੱਕ ਕਿੱਲੇ 'ਚ ਚਲਾਵਾਂਗੇ। ਤਾਂ ਉਸ ਹਿਸਾਬ ਦੇ ਨਾਲ ਇੱਕ ਡਰਮ ਜਿਹੜਾ ਦੋ ਸੌ ਲੀਟਰ ਦਾ ਹੈ, ਉਹ ਲਗਭਗ ਦਸ ਕਿੱਲਿਆਂ ਦੇ ਵਿੱਚ ਉਹ ਸਾਨੂੰ ਕੰਮ ਦੇਵੇਗਾ। ਤਾਂ ਵੀਡੀਓ ਦੇਖਣ ਲਈ ਕਿਸਾਨ ਵੀਰੋ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਆ ਆਪਣਾ ਕਿਸਾਨ ਵੀਰੋ ਜਿਹੜਾ ਹੈਪੀ ਸੀਡਰ ਨਾਲ ਬੀਜਿਆ ਹੋਇਆ ਖੇਤ, ਉਹਦੇ 'ਚ ਆਪਾਂ ਪਾਣੀ ਲਾ ਰਹੇ ਹਾਂ। ਤਾਂ ਵੀਡੀਓ ਦੇਖਣ ਲਈ ਕਿਸਾਨ ਵੀਰੋ ਤੁਹਾਡਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਲਾਈਕ ਕਰੋ ਔਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਔਰ ਘੰਟੀ ਵਾਲਾ ਘੰਟੀ ਵਾਲਾ ਬਟਨ ਦੱਬ ਲਓ ਤਾਂ ਜੋ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।